कुत्ते फरवरी की बजाय जनवरी में ज़्यादा क्यों भौंकते हैं?
ਕੁੱਤਾ ਕਿਹਨੂੰ ਕਿਹਾ ਪਹਿਲੇ ਸਮਝਾ, ਕੁੱਤਾ ਕਿਹਨੂੰ ਕਿਹਾ?
My question.
ਅੱਛਾ, ਫੇਰ ਠੀਕ ਹੈ।
कुत्ते फरवरी की ज़्यादा फरवरी के बजाय जनवरी में ज़्यादा क्यों भौंकते हैं?
ਕਿਉਂਕਿ ਕੁੱਤਿਆਂ ਨੂੰ ਜਨਵਰੀ 'ਚ ਠੰਡ ਜ਼ਿਆਦਾ ਲੱਗਦੀ ਹੈ।
ਫਰਵਰੀ 'ਚ ਕੀ ਹੁੰਦੀ ਨਹੀਂ? ਫਰਵਰੀ 'ਚ ਵੀ ਹੁੰਦੀ ਆ, ਮਾਰਚ ਤੱਕ ਠੰਡ ਰਹਿੰਦੀ ਹੈ ਬਾਈ।
ਘੱਟ ਜਾਂਦੀ ਹੈ ਨਾ, ਤਾਂ ਕਰਕੇ। ਨਹੀਂ, ਘੱਟ ਹੁੰਦੀ ਹੈ, ਜਨਵਰੀ ਦੀ ਠੰਡ ਜ਼ਿਆਦਾ ਹੁੰਦੀ ਹੈ, ਤਾਂ ਕਰਕੇ ਜ਼ਿਆਦਾ ਭੌਂਕਦੇ ਨੇ। ਠੰਡ ਲੱਗ ਜਾਂਦੀ ਕਹਿੰਦੇ ਉਹ
ਮੈਨੂੰ ਤਾਂ ਹੁੰਦੀ ਆ। ਕੀ ਜਵਾਬ ਆ? ਪੱਕਾ ਪੱਕਾ ਦੱਸੋ ਇੱਕ ਵਾਰ ਜਲਦੀ ਜਲਦੀ।
ਠੰਡ ਜ਼ਿਆਦਾ ਹੁੰਦੀ ਹੈ।
ਠੰਡ ਹੁੰਦੀ ਆ? ਠੰਡਾ ਜਵਾਬ।
ਖੜ ਜਾ, ਕੁੱਤੇ।
ਕੁੱਤੇ ਫਰਵਰੀ ਦੀ ਬਜਾਏ ਜਨਵਰੀ ਵਿੱਚ ਜ਼ਿਆਦਾ ਕਿਉਂ ਭੌਂਕਦੇ ਨੇ?
ਹਾਂ, ਕੁੱਤੇ ਤੋਂ ਮੈਨੂੰ ਯਾਦ ਆਇਆ, ਪਹਿਲੇ ਫਿਲਮਾਂ ਦੇ ਨਾਮ ਹੁੰਦੇ ਸੀਗੇ, ਤੁਹਾਨੂੰ ਨਹੀਂ ਤੁਹਾਨੂੰ ਪਤਾ, ਪਹਿਲੇ ਫਿਲਮਾਂ ਦੇ ਨਾਮ ਹੁੰਦੇ ਸੀਗੇ, ਕੀ ਹੁੰਦੇ ਸੀਗੇ? ਜੱਟ ਦਾ ਗੰਡਾਸਾ, ਬਦਲਾ ਜੱਟੀ ਦਾ, ਹਨਾ, ਇਹ ਉਹ ਵਗੈਰਾ ਤੱਕ ਖੜਕਵੇਂ ਨਾਮ ਹੁੰਦੇ।
ਹੂੰ ਹੂੰ ਖੜਕਮੇ ਇਹ ਨਾਮ ਹੁੰਦੇ ਸੀਗੇ।
ਹੁਣ ਪਤਾ ਨਾਮ ਕਿੱਦਾਂ ਦੇ ਆ ਰਹੇ ਨੇ? ਕੁੱਤੇ,
ਰਸਮਲਾਈ, ਲੱਡੂ, ਉਹ ਕਿਹੜੀ ਸੀ ਇੱਕ ਲੌਂਗ ਇਲਾਇਚੀ ਵਨ, ਲੌਂਗ ਇਲਾਇਚੀ ਟੂ।
ਉਹ ਲੌਂਗ ਇਲਾਇਚੀ, ਹੋਰ ਇੱਕ ਹੋਰ ਵੀ ਆਈ ਸੀ, ਛੋਲੇ ਭਟੂਰੇ,
ਹਾਂ, ਛੋਲੇ ਭਟੂਰੇ, ਚਾਹ ਪੱਤੀ ਵੀ ਆ ਜੂਗੀ ਇੱਕ ਅੱਧੇ ਦਿਨ ਤੱਕ।
ਚਾਹ ਪੱਤੀ ਵੀ ਆ ਜਾਊਗੀ, ਚੀਨੀ ਤਾਂ ਹੈ ਹੀ ਹੈ। ਪਤਾ ਨਹੀਂ, ਮੈਂ ਤਾਂ ਆਪ ਹੈਰਾਨ ਫਿਲਮਾਂ ਦੇ ਨਾਮ ਹੁਣ ਕਿੱਦਾਂ ਦੇ ਆਉਣ ਲੱਗ ਪਏ ਹੈ।
ਚਲੋ ਛੱਡੋ, ਆਪਣੇ ਕੁਐਸਚਨ ਵੱਲ ਆਓ।
ਹਾਂਜੀ, ਮੈਂ ਕਿੱਥੇ ਸੀਗਾ? ਆਹ ਕੁੱਤੇ ਵਾਲਾ।
ਕੁੱਤਿਆਂ ਕੋਲ ਸੀਗੇ, ਕੁੱਤਿਆਂ ਕੋਲ ਪਹੁੰਚੇ ਸੀਗੇ, ਉਹਨਾਂ ਰੋਟੀ ਪਾਣ ਲੱਗੇ ਸੀਗੇ ਪਰ ਮੁੜ ਕੇ ਆ ਗਏ।
ਓਕੇ, ਕੁੱਤੇ ਜਿਹੜੇ ਨੇ ਉਹ ਜਨਵਰੀ ਦੀ ਬਜਾਏ ਫਰਵਰੀ 'ਚ ਘੱਟ ਭੌਂਕਦੇ ਨੇ, ਜਨਵਰੀ ਜ਼ਿਆਦਾ ਭੌਂਕਦੇ ਨੇ।
ਪਹੁੰਚ ਜੇ। ਫਰਵਰੀ ਦੀ ਬਜਾਏ ਜਨਵਰੀ ਚ ਵੱਧ ਕਿਉਂ ਭੌਂਕਦੇ ਨੇ?
ਦੇਖੋ, ਦੋ ਕਾਰਨ ਹੋ ਸਕਦੇ ਨੇ, ਇੱਕ ਤਾਂ ਉਹਨਾਂ ਨੂੰ ਠੰਡ ਲੱਗਦੀ ਹੈ, ਦੂਜਾ ਇਹ ਕਿ ਜਨਵਰੀ 'ਚ ਇਕੱਤੀ ਦਿਨ ਹੁੰਦਾ ਹੈ ਤੇ ਫਰਵਰੀ 'ਚ ਅਠਾਈ ਦਿਨ ਹੁੰਦੇ ਨੇ।
ਹੂੰ ਬਿਲਕੁਲ
ਸਹੀ?
ਸਹੀ ਹੈ।
ਕਿਆ ਬਾਤ ਹੈ, ਮੰਗਲ ਸਿੰਘ ਛਾ ਗਿਆ। ਅਠਾਈ ਦਿਨ ਹੁੰਦੇ ਨੇ, ਫਰਵਰੀ 'ਚ ਘੱਟ ਹੀ ਭੌਂਕਣਗੇ, ਬਾਕੀ ਠੰਡ ਜ਼ਿਆਦਾ ਲੱਗਦੀ ਹੈ ਸਰਦੀ 'ਚ, ਜਨਵਰੀ 'ਚ ਇਸ ਕਰਕੇ ਜ਼ਿਆਦਾ ਭੌਂਕਦੇ ਨੇ।
ਹੂੰ ਨਹੀਂ, ਠੰਡ ਵਾਲਾ ਨਹੀਂ ਹੈਗਾ, ਬਟ ਆ ਜਿਹੜਾ ਦਿਨਾਂ ਵਾਲਾ ਗਾ ਇਹ ਸਹੀ ਹੈਗਾ।
ਚਲੋ ਮੰਨ ਲੈਂਦੇ ਹਾਂ ਭਾਈ, ਠੀਕ ਹੈ ਜੀ। ਸੋ ਤੁਹਾਡੇ ਸਾਹਮਣੇ ਕੋਈ ਹੋਰ ਜਵਾਬ ਬੰਦਾ ਦੱਸ ਸਕਦਾ ਕਮੈਂਟ ਰਾਹੀਂ।
Next ਨੈਕਸਟ ਲਾਸਟ final.
ਲਾਸਟ ਅੱਜ ਦੀ ਵੀਡੀਓ ਦਾ ਅੱਜ ਦੀ ਵੀਡੀਓ ਦਾ ਲਾਸਟ ਕੁਐਸਚਨ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ। ਵੀਡੀਓ ਕਿੱਦਾਂ ਲੱਗਦੀ ਹੈ ਕਮੈਂਟ ਕਰਕੇ ਜ਼ਰੂਰ ਦੱਸੋ। ਸਾਡੀ ਜਿਹੜੀ ਪੇਸ਼ਕਾਰੀ ਹੈ ਉਹ ਕਿੱਦਾਂ ਲੱਗਦੀ ਹੈ ਉਹ ਵੀ ਜ਼ਰੂਰ ਦੱਸ ਦਿਆ ਕਰੋ।
ਸਾਹ ਲੈ ਲਿਆ ਕਰੋ, ਉਹਨਾਂ ਨੇ ਸੁਣਨਾ ਵੀ ਹੁੰਦਾ।
ਖਰਜਾ ਪਹਿਲਾ ਸਾਹ ਤਾਂ ਲੈ ਲੈ।
ਆਜੋ। हाँ, कहाँ पर शुक्रवार गुरुवार से पहले आता है?
ਹੈਂ,
कहाँ पर शुक्रवार गुरुवार से पहले आता है?
ਉਹ ਮੈਂ ਪਤਾ ਨਹੀਂ ਕਿਹੜਾ ਦੇਸ਼ ਦੇਖਿਆ ਸੀਗਾ, ਜਦੋਂ ਇੱਥੇ ਜਿਹੜਾ ਸੀਗਾ ਸ਼ੁੱਕਰਵਾਰ ਸੀ, ਉੱਥੇ ਗੁਰੂਵਾਰ ਸੀ।
ਇੱਕ ਪਤਾ ਨਹੀਂ ਤੁਸੀਂ ਮੈਨੂੰ ਦੱਸਿਆ ਵੀ ਸੀਗਾ ਕੱਲ ਪਰਸੋਂ ਜੇ, ਇੱਕ ਦੇਸ਼ ਸੀਗਾ ਜਿੱਥੇ ਆਪਣੇ ਇੱਥੇ ਦੋ ਹਜ਼ਾਰ ਤੇਈ ਸੀ, ਹਜੇ ਉੱਥੇ ਦੋ ਹਜ਼ਾਰ ਬਾਈ ਉਹ ਸੀਗਾ।
ਪਤਾ ਨਹੀਂ ਕਿਹੜਾ ਦੇਸ਼ ਸੀਗਾ, ਹਨਾ, ਕੰਟਰੀ, ਉੱਥੇ ਦੋ ਹਜ਼ਾਰ ਬਾਈ ਸੀ, ਪਿੱਛੇ ਤੋਂ ਹੀ ਫਿਰਦੇ ਨੇ, ਕਹਿੰਦੇ ਅਸੀਂ ਐਡਵਾਂਸ ਆ। ਹੂੰ, ਉਹ ਕਹਿੰਦਾ ਅਸੀਂ ਐਡਵਾਂਸ ਆ, ਸਾਡੇ ਤੋਂ ਪਿੱਛੇ, ਅਸੀਂ ਨਵਾਂ ਸਾਲ ਮਨਾ ਵੀ ਲਿਆ, ਅਜੇ ਉਹ ਤਿਆਰੀ ਵੀ ਨਹੀਂ ਕੀਤੀ ਉਹਨਾਂ ਨੇ।
ਹੋਰ ਹਾਂ, ਤੁਸੀਂ ਕੁਐਸਚਨ ਨਾ ਘੁਮਾਓ, ਜਵਾਬ ਦਿਓ।
ਛਾ ਗਏ ਮੰਗਲ ਸਿੰਘ ਜੀ। ਮੈਂ ਕਿਹਾ ਇੱਧਰ ਉੱਧਰ ਕਰਕੇ ਨਿਕਲ ਜਾਂਦੇ ਆ।
ਆਏ ਨਹੀਂ ਨਿਕਲਣ ਦਿੰਦੀ ਮੈਂ, ਪੱਕੀ ਗੱਲ ਆ।
ਖੈਰ ਰੁਕ ਜਾ, ਕੁੱਤੇ ਨਹੀਂ, ਕੁੱਤੇ ਤਾਂ ਨਿਕਲ ਗਏ ਸੀ।
ਕੁੱਤੇ ਲੰਘ ਗਿਆ।
ਇਹ ਕਿਹੜਾ ਸੀਗਾ?
ਹੁਣ ਸ਼ੁੱਕਰਵਾਰ ਰਵੀਵਾਰ ਆ ਗਿਆ, ਸ਼ੁੱਕਰਵਾਰ ਗੁਰੂਵਾਰ ਆ ਗਿਆ।
ਇੱਕ ਮਿੰਟ, ਸ਼ੁੱਕਰ ਕਹਾਂ ਪਰ, ਮਤਲਬ ਕਹਾਂ ਪਰ
हम्म
शुक्रवार
हम्म गुरुवार से पहले आता है।
गुरुवार से पहले आता है।
हम्म ਲਾਓ ਦਿਮਾਗ ਜੇ ਹੈਗਾ।
ਸ਼ੁੱਕਰ, ਗੁਰੂ, ਸ਼ੁੱਕਰ, ਉਹ ਉਹਦੇ ਵਿੱਚ ਤਾਂ ਨਹੀਂ ਆਉਂਦਾ ਕਿਤੇ, ਉਹ ਜਿਹੜੇ ਉਹ ਹੁੰਦੀ ਹੈ ਜੰਤਰੀਆਂ ਦੀਆਂ, ਜੰਤਰੀ ਜੰਤਰੀ ਜੰਤਰੀਆਂ ਜਿਹੜੀ ਹੁੰਦੀਆਂ ਉਹ ਉਹਦੇ ਵਿੱਚ ਕੀ ਰਾਸ਼ੀਆਂ, ਰਾਸ਼ੀਆਂ ਦੇ ਵਿੱਚ, ਬਾਕੀ ਪਤਾ ਨਹੀਂ ਵੀ ਰਾਸ਼ੀਆਂ ਦੇ ਵਿੱਚ ਤਾਂ ਨਹੀਂ ਹੁੰਦਾ ਕਿਤੇ।
ਕੀ ਚ ਕੀ ਚ
ਰਾਸ਼ੀ ਪਹਿਲੇ ਗੁਰੂ ਆਉਂਦਾ ਹੋਵੇ ਫਿਰ ਸ਼ੁੱਕਰ ਆਉਂਦਾ ਹੋਵੇ, ਪਹਿਲੇ ਸ਼ੁੱਕਰ ਆਉਂਦਾ ਫਿਰ ਗੁਰੂ ਆਉਂਦਾ ਹੋਵੇ,
ਜਿਹੜਾ ਮੇਰੇ ਕੋਲ ਜਵਾਬ ਆਗਾ ਉਹ ਨਹੀਂ ਹੈਗਾ ਇਹ।
ਫਿਰ ਤਾਂ ਇਹਦਾ ਜਵਾਬ ਇਹ ਵੀ ਹੋ ਸਕਦਾ ਸ਼ੀਸ਼ੇ ਦੇ ਵਿੱਚ, ਸ਼ੀਸ਼ੇ ਦੇ ਵਿੱਚ ਆਪਾਂ ਐਂ ਜਦ ਦਿਖਾਵਾਂਗੇ ਸ਼ੁੱਕਰ ਇੱਧਰ ਲਿਖਿਆ ਹੋਏਗਾ, ਵੀਰਵਾਰ ਸ਼ੁੱਕਰ ਇੱਧਰ ਲਿਖਿਆ ਹੋਏਗਾ, ਵੀਰਵਾਰ ਇੱਧਰ ਲਿਖਿਆ ਹੋਏਗਾ, ਸ਼ੁੱਕਰਵਾਰ ਇੱਥੇ ਲਿਖਿਆ ਹੋਏਗਾ, ਲੇਕਿਨ ਉਹਦੇ ਵਿੱਚ ਜਿਹੜਾ ਹੈ ਉਹ ਪੁੱਠਾ ਦਿਖੂਗਾ। ਹੈਂ, ਠੀਕ ਹੈ।
ਗਲਤ ਜਵਾਬ।
ਕਿਹੜੀ ਜਗ੍ਹਾ ਸ਼ੁੱਕਰਵਾਰ ਵੀਰਵਾਰ ਤੋਂ ਪਹਿਲੇ ਆਉਂਦਾ ਹੈ? ਸ਼ੁੱਕਰ,
ਜਲਦੀ, ਟਾਈਮ ਅਪ। Ten,
ਸ਼ੁੱਕਰਵਾਰ ਵੀਰਵਾਰ ਤੋਂ ਪਹਿਲੇ ਆਉਂਦਾ।
nine, eight,
ਇਹ ਇੱਕ ਇੱਕ ਮਿੰਟ, ਕਿਹੜੀ ਜਗ੍ਹਾ ਉਹ,
seven,
ਕਿੱਥੇ ਦੀ ਜਗ੍ਹਾ ਹੈ? ਕੋਈ ਆਈਡੀਆ ਦਾ ਹਿੰਟ ਦੇ ਨਾ। ਉਹ hint ਦੇ ਰੇ, ਇਹ ਧੱਕਾ ਕੀਤਾ ਹੈ ਨਾ, ਮੈਂ ਵੀ ਹਿੰਟ ਦਿੰਦਾ ਹੁੰਨਾ।
six, five,
ਇਹ ਨਹੀਂ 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 ਧੱਕਾ
four,
ਬੋਲੀ ਜਾ, ਅਸੀਂ ਕਿਹੜਾ ਮੰਨਦੇ ਆ, ਅਸੀਂ ਮੰਨਦੇ ਨਹੀਂ, ਸੌ ਮੰਨਦੇ ਆ।
three, two, one.
ਕੀ ਟੂ ਹੈ, ਹਟ, ਹੱਥ ਬਾਹਰ ਕੱਢ ਦਿੰਦੀ ਆ, ਵੀਡੀਓ 'ਚ ਕੱਟ ਜਾਏਗੀ।
ਕੋਈ ਨਾ, ਹੱਥ ਕੱਟੂਗਾ, ਮੈਂ ਤਾਂ ਖੜੀ ਹਾਂ।
ਹਾਂ,
ਤੁਸੀਂ ਹਾਰ ਗਏ।
ਧੱਕਾ ਕੀਤਾ ਗਿਆ ਸਾਡੇ ਨਾਲ, ਅਸੀਂ ਇਹਦੇ ਖਿਲਾਫ।
ਹੱਸ ਕੇ ਕਹੋ ਮੈਂ ਹਾਰ ਗਿਆ, ਜਲਦੀ।
ਹੱਸ ਕੇ ਕੋਈ ਕਹਿੰਦਾ ਮੈਂ ਹਾਰ ਗਿਆ?
ਚਲੋ ਰੋ ਕੇ ਕਹਿ ਦੋ
ਜਵਾਬ ਦਿਓ,
ਮੈਂ ਹਾਰ ਗਿਆ।
ਜਵਾਬ ਜਵਾਬ।
ਕਰੋ, ਪਹਿਲਾਂ ਕਹੋ
ਮੈਂ ਹਾਰ ਗਿਆ,
ਮੈਂ ਹਾਰ ਗਿਆ।
ਮੈਂ ਹਾਰ ਗਿਆ।
ਐ ਨਹੀਂ ਕਰਨਾ ਬਈ, ਫਿਰ ਮੈਂ ਜਵਾਬ ਨਹੀਂ ਦੇਣਾ।
ਅੱਛਾ ਦਿਓ ਜਵਾਬ।
ਪਹਿਲਾਂ ਕਹੋ,
ਮੈਂ ਹਾਰ ਗਿਆ, ਮੈਂ ਹਾਰ ਗਿਆ। ਉਹ ਕਰਦਾ ਰਿਹਾ ਪਰ ਯਾਰ ਮੈਂ ਹਾਰ ਗਿਆ। ਚੱਲ ਦੇ ਜਵਾਬ।
ਪਹਿਲਾਂ ਕਹੋ, ਐ ਕਰੋ
ਕਰਦਾ ਦਿੱਤਾ, ਮੈਂ ਹਾਰ ਗਿਆ। ਹੋਰ ਦੱਸੋ। ਚਲੋ ਮੈਂ ਹਾਰ ਗਿਆ ਬਸ।
ਹੱਥ ਫੜ ਕੇ।
ਚੱਲ ਦੇ ਜਵਾਬ ਦੇ, ਟਾਈਮ ਨਾ ਪੁੱਟ ਪਾ।
ਹਾਂਜੀ, ਸੋ ਉਹ ਜਗ੍ਹਾ ਹੈਗੀ ਹੈਗੀ ਡਿਕਸ਼ਨਰੀ।
ਹੈ
ਡਿਕਸ਼ਨਰੀ।
ਮਤਲਬ
ਹਾਏ ਵੇ ਰੱਬਾ, ਡਿਕਸ਼ਨਰੀ ਦਾ ਵੀ ਨਹੀਂ ਪਤਾ।
ਡਿਕਸ਼ਨਰੀ ਤਾਂ ਮੈਨੂੰ ਪਤਾ ਹੈ, ਉਹਦੇ ਵਿੱਚ ਕਿਵੇਂ ਪਹਿਲੇ ਆਉਂਦਾ ਸਮਝਾ
ਮੈਂ ਵੀ ਵੈਸੇ ਮੈਂ ਵੀ ਨੋਟ ਕੀਤਾ ਸੀਗਾ, ਦੇਖਿਆ ਸੀਗਾ ਮੈਂ ਵੀ ਕੋਸ਼ਿਸ਼ ਚ।
ਕਿਵੇਂ, ਸਮਝਾ, ਮੈਨੂੰ ਤਾਂ ਪਤਾ ਹੀ ਨਹੀਂ ਇਹਦੇ ਬਾਰੇ।
शुक्रवार गुरुवार से पहले आता है।
ਕਿਵੇਂ ਆਉਂਦਾ ਡਿਕਸ਼ਨਰੀ 'ਚ ਇਹ ਵੀ ਸਮਝਾ, ਐਕਸਪਲੇਨ ਵੀ ਕਰਨਾ ਹੁੰਦਾ ਮੈਡਮ।
ਮੈਨੂੰ ਨਹੀਂ ਪਤਾ।
ਲੈ ਇਹ ਫਿਰ ਮੰਨਿਆ ਨਹੀਂ ਜਾਏਗਾ, ਇਹਦਾ ਮੰਨਿਆ ਨਹੀਂ ਜਾਏਗਾ ਨਾ, ਇਹਨੂੰ ਜਵਾਬ ਹੀ ਆਪ ਨਹੀਂ ਪਤਾ ਕਿ ਕਿਵੇਂ ਹੈ, ਉਹੀ ਬਸ ਰੱਟਾ ਮਾਰ ਕੇ ਕਿਤੋਂ ਕਾਪੀ ਪੇਸਟ ਕਰ ਲਿਆ।
ਐ ਨਹੀਂ ਕਰਨਾ।
ਨਹੀਂ, ਇਹ ਕਾਪੀ ਪੇਸਟ ਹੈ ਨਾ, ਕੋਈ ਤਿਆਰੀ ਨਹੀਂ ਕੀਤੀ, ਕੁਝ ਨਹੀਂ ਕੀਤਾ ਨਾ, ਇਹ ਨਹੀਂ ਮੰਨਿਆ ਜਾਏਗਾ ਜਵਾਬ। ਇੱਥੇ ਵੀ ਜਿੱਤਿਆ ਮੈਂ, ਹਾਰਿਆ ਨਹੀਂ ਹੈਗਾ, ਸਿੱਧੀ ਗੱਲ ਹੈ। ਇਹ ਇਹ ਜਿਹੜਾ ਹੈ ਟਾਈ ਅਪ ਹੋ ਗਿਆ ਮੈਚ ਨਾ, ਇਹ ਮੈਚ ਇਹ ਮੈਚ ਟਾਈ ਅਪ ਹੋ ਚੁੱਕਿਆ ਹੈ।
ਐ ਨਹੀਂ ਕਰਨਾ ਬਾਈ, ਐ ਨਹੀਂ ਕਰਨਾ, ਐ ਨਹੀਂ ਕਰਨਾ। ਤੁਸੀਂ ਜਿੱਤੇ ਹੋਗੇ, ਆਪਣੀ ਜਿੱਤ ਨੂੰ ਕਬੂਲ ਕਰਨਾ ਸਿੱਖੋ।
ਹਾਂ, ਮੈਂ ਜਿੱਤ ਗਿਆ, ਮੈਂ ਖੁਦ ਕਹਿ ਰਿਹਾ ਮੈਂ ਜਿੱਤ ਗਿਆ, ਆਪ ਹੀ ਕਿਹਾ ਨਹੀਂ ਮੈਂ ਜਿੱਤ ਗਿਆ, ਫਿਰ ਆਪ ਕਹਿ ਰਿਹਾ ਮੈਂ ਜਿੱਤ ਗਿਆ।
ਸੌਰੀ, ਸੌਰੀ, ਤੁਸੀਂ ਹਾਰੇ ਹੋ, ਆਪਣੀ ਹਾਰ
ਤੁਸੀਂ ਸੌਰੀ ਮੰਨਦੇ ਹੋ ਨਾ, ਬਸ ਠੀਕ ਹੈ, ਬਸ ਹੋਰ ਕੀ ਹੈ, ਸੌਰੀ ਮੰਨ ਲਈ ਤੁਸੀਂ, ਹੋਰ ਕੀ ਚਾਹੀਦਾ। ਚਲੋ ਐਂਡ ਕਰੀਏ, ਆ ਜਾਓ ਐਂਡ ਕਰੀਏ।
ਆਪਣੀ ਹਾਰ ਨੂੰ ਸਵੀਕਾਰ ਆਪਣੀ ਹਾਰ ਨੂੰ ਸਵੀਕਾਰ ਕਰਨਾ ਸਿੱਖੋ।
ਹਾਰ ਤਾਂ ਤਾਂ ਮੰਨਾ ਜੇ ਤੁਸੀਂ ਮੈਨੂੰ ਐਕਸਪਲੇਨ ਕਰਕੇ ਦੱਸੋ ਕਿ ਡਿਕਸ਼ਨਰੀ 'ਚ ਕਿਵੇਂ, ਜਿਨ੍ਹਾਂ ਨੂੰ ਪਤਾ ਹੈ ਉਹ ਕਮੈਂਟ ਕਰਕੇ ਦੱਸੋ। ਇਹਨਾਂ ਦੇ ਹਿਸਾਬ ਨਾਲ ਡਿਕਸ਼ਨਰੀ ਜਵਾਬ, ਬਟ ਕਿਵੇਂ ਮੈਨੂੰ ਨਹੀਂ ਪਤਾ, ਇਹਨਾਂ ਨੂੰ ਵੀ ਨਹੀਂ ਪਤਾ ਨਾ।
ਮੈਨੂੰ ਪਤਾ, ਮੈਂ ਅਗਲੀ ਵੀਡੀਓ 'ਚ ਦੱਸੂੰਗੀ।
ਅਗਲੀ ਵੀਡੀਓ 'ਚ ਪਤਾ ਰਿਸਰਚ ਕਰਕੇ ਲੈ ਕੇ ਆਉਣਗੇ, ਫਿਰ ਦੱਸਣਗੇ। ਤਿਆਰੀ ਕੀਤੀ ਲੇਕਿਨ ਅੱਧੀ ਕੀਤੀ ਹੈ। ਚਲੋ ਖੈਰ, ਚਲੋ ਖੈਰ, ਚਲੋ ਸਾਹ ਲੈਂਦੇ ਐਂਡ ਤਾਂ ਕਰਦੇ।
ਕੀਤੀ ਤਾਂ ਹੈਗੀ ਆ, ਕੀਤੀ ਤਾਂ ਹੈਗੀ ਆ।
ਸੋ ਦੋਸਤੋ, ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਵਧੀਆ ਲੱਗਦੀ ਹੈ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਅਸੀਂ ਹਾਸਾ ਖੇਡਾ ਕਰਦੇ ਹਾਂ, ਐਂਟਰਟੇਨਮੈਂਟ ਕਰਦੇ, ਤੁਹਾਡਾ ਨਾਲ ਤੁਹਾਡੇ ਨਾਲ ਇਨਫੋਰਮੇਸ਼ਨ ਸਾਂਝੀ ਕਰਦੇ ਹਾਂ। ਸਾਡੀ ਜਿਹੜੀ ਵੱਖਰੀ ਜੀ ਵੱਖਰਾ ਜਿਹਾ ਅੰਦਾਜ਼ ਹੈ, ਇਹ ਵੱਖਰੀ ਜਿਹੜੀ ਪੇਸ਼ਕਾਰੀ ਹੈ, ਇਹ ਆਪ ਜੀ ਨੂੰ ਕਿੱਦਾਂ ਲੱਗਦੀ ਜ਼ਰੂਰ ਦੱਸਿਓ। ਜੇ ਕੁਝ ਜ਼ਿਆਦਾ ਐਕਟਿੰਗ ਹੋ ਜਾਂਦੀ ਹੈ ਮੇਰੇ ਵੱਲੋਂ ਤਾਂ ਮੈਨੂੰ ਦੱਸ ਦਿਓ, ਕਿਉਂਕਿ ਮੈਂ ਥੋੜ੍ਹਾ ਜ਼ਿਆਦਾ ਹਾਸਾ ਖੇਡਾ ਕਰਦਾ, ਮੈਂ ਜ਼ਿਆਦਾ ਐਂਟਰਟੇਨਮੈਂਟ ਕਰਦਾ।
ਮੈਂ ਤਾਂ ਠੀਕ ਹਾਂ, I am fine,
ਠੀਕ ਹੈ ਨਾ ਜੀ? ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਪਿਆਰ ਬਣਾਈ ਰੱਖਿਓ। ਭੁੱਲ ਚੁੱਕ ਲਈ ਖਿਮਾ। ਮਿਲਦੇ ਹਾਂ ਜੀ ਨੈਕਸਟ ਵੀਡੀਓ ਵਿੱਚ। ਬਾਏ।
ਬਾਏ.